ਤੁਸੀਂ ਜਿਹੜੇ ਤੋਂ ਤੁਹਾਨੂੰ ਉੱਤਰ ਜਾਂਦੀ ਆ। ਜਿਹੜੇ ਟੋਲੀ ਵਾਲੇ ਉੱਤੇ ਉਹ ਟੋਲੀ ਵਾਲੇ ਤਾਂ ਪੁੱਲ ਤੇ ਮੋੜਦਾ। ਕਿ ਹੈ ਕਿ ਪੁੱਲ ਤੇ ਮੋੜਦਾ। ਉਹ ਜਿਹੜਾ ਤਾਂ ਕਹਿੰਦੇ ਵੀ ਕਿਥੋਂ ਹੋ ਜਾਂਦਾ। ਨਹੀਂ ਨਹੀਂ ਕੋਈ ਨਹੀਂ ਜਿਹੜਾ ਉਹਨਾਂ ਨੇ ਰੋਕ ਲਈ ਕਰਦੀ। ਉਹ ਮੇਰੇ ਕਹ ਕੇ ਆਇਆ ਵੀ ਉਹ ਸੀ ਹਸਪੀਟਲ ਚਲਦੀ। ਭਾਜੀ ਕੀ ਮਾਮਲਾ ਸਾਰਾ ਜਿਹੜਾ ਇੱਥੇ ਸਿਵਲ ਹਸਪਤਲ ਤੁਸੀਂ ਕੁੱਝ ਹੈਗੇ। ਜਿਹੜੀ ਅਸੀਂ ਖੜੇ ਮਤਲਬ ਜਾਂਦੇ ਸੀਗੇ ਰੋਡ ਦੇ ਉੱਤੇ ਤੇ ਟਰਾਲੀ ਦੇ ਵਿੱਚ ਟਰਾਲੀ ਉੱਪਰ ਜੜੀ ਇਹਨਾਂ ਦੇ ਉੱਤੇ ਡੇਗ ਗਈ ਇੱਕ ਸਾਈਡ। ਕਿੱਥੇ ਕਰਕੇ ਹੋਇਆ ਜੀ ਇਹ? ਐਬਸੂਰਡ। ਇੱਕ ਕੱਤੇ ਸੀਗੇ ਤੇ ਸਕੂਟਰੀ ਦਾ ਸੀਗੇ ਅੱਛਾ ਹਾਂਜੀ ਰਾਵੜੀ ਥਾਣੇ ਲਗੇ ਹਾਦਸਾ ਵਾਪਰਿਆ ਨਹੀਂ ਨਹੀਂ ਅੱਡੇ ਦੇ ਵਿੱਚ ਜੀ ਅੱਛਾ ਤੇ ਟਰਾਲੀ ਨਾਲ ਹੋਇਆ ਹਾਂਜੀ ਹਾਂਜੀ ਟਰਾਲੀ ਉੱਪਰੋਂ ਚੜ ਗਈ ਇਹਨਾਂ ਦੇ ਟਰਾਲੀ ਵਾਲਾ ਭੱਜ ਗਿਆ ਜੀ ਨਹੀਂ ਉੱਥੇ ਹੀ ਰਿਕਾਬੀ ਅੱਛਾ ਜੀ ਵੈਸੇ ਹਾਦਸਾ ਹੋਇਆ ਕਿਸੇ ਗਲਤੀ ਲੱਗ ਰਹੀ ਜੀ ਕਿਸ ਤਰ੍ਹਾਂ ਹੋਇਆ ਇਹਨਾਂ ਦੀ ਗਲਤੀ ਆ ਜੀ ਇਹ ਦੱਸਣ ਦੇ ਮੁਤਾਬਕ ਇਹੀ ਦੱਸਦੇ ਕਿ ਇਹ ਇੱਕ ਸਾਈਡ ਨੂੰ ਡੇਗ ਗਏ ਸੀਗੇ ਰੋਡ ਦੇ ਤੇ ਖੜੇ ਖੜੇ ਡੇਗੇ ਇਹ ਫੇਰ ਉੱਪਰੋਂ ਚੜੀ ਇਹ ਇਹ ਖੜੇ ਸੀਗੇ ਰੋਡ ਤੇ ਟਰਾਲੀ ਸਹੀ ਜਾਂਦੀ ਸੀਗੀ ਦੱਸਣ ਦੇ ਤਾਂ ਇਹੀ ਸੀਗਾ ਮੈਂ ਕੈਮਰੇ ਕਢਾਵਾਂਗੇ ਜੀ ਪਤਾ ਖੜੇ ਦੇਖਦੇ ਆਪ ਖੜੇ ਆਲੀ ਜੜੀ ਉੱਪਰ ਇਹਨਾਂ ਦੇ ਬਾਕੀ ਹੁਣ ਕੈਮਰੇ ਕਢਾਉਣ ਲੱਗੇ ਆ ਪਿੰਡ ਤੇ ਪਤਾ ਲੱਗੂਗਾ ਜੀ ਸਰ ਮੌਕੇ ਤੇ ਹੀ ਨਾ ਜੀ ਮੌਤ ਹੋ ਗਈ ਜੀ ਇੱਥੇ ਐਕਸਪੈਲ ਹਸਪਤਾਲ ਇਹ ਮੌਕੇ ਤੇ ਹੀ ਲਾ ਲੋ ਮਤਲਬ ਹਸੈ ਨਹੀਂ ਸੀਗੇ ਸਾਰ ਦੋ ਘਾਰੀ ਉੱਠੇ ਆ ਬਾਅਦ ਚ ਉੱਠੇ ਆ ਤੁਸੀਂ ਕਿਸ ਤਰ੍ਹਾਂ ਲਿਆਂਦਾ ਇੱਥੇ ਇਹਨਾਂ ਨੂੰ ਇੱਥੇ ਅਸੀਂ ਰੋਡ ਦੇ ਭਾਜੀ ਰੁਕੇ ਆ ਉਹਨਾਂ ਨੂੰ ਗੱਡੀ ਦੇ ਥਰੂ ਲੈ ਕੇ ਵਿੱਚ ਪਾ ਕੇ ਲੱਗੇ ਆ ਕੋਈ ਰੋਕਦਾ ਨਹੀਂ ਜੀ ਡਾਕਟਰਾਂ ਨੇ ਕੀ ਕਹਿਣਾ ਉਹਨੂੰ ਬਸ ਡੈਟ ਮੈਂ ਤੱਕ ਕੋਸ਼ਿਸ਼ ਕਰਤਾ ਨੇ ਹਾਂਜੀ ਹਾਂਜੀ ਕੋਈ ਪਛਾਣ ਵਗੈ ਹੋਈ ਇਹਨਾਂ ਨੂੰ ਮਿਲਿਆ ਕੁਝ ਰੂਡ ਦੇ ਦੱਸਦੇ ਆ ਜੀ ਰ ਆਪਣਾ ਕਿਹੜਾ ਪਿੰਡ? ਰਾਵਲਪਿੰਡੀ ਜੀ। ਤੁਸੀਂ ਇੱਕ ਵਧੀਆ ਕੰਮ ਕੀਤਾ ਹੈਗਾ, ਮਾਨਵਤਾ ਦੀ ਸੇਵਾ ਕੀਤੀ ਹੈ ਜੀ। ਹਾਂਜੀ। ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ। ਜਿਹੜਾ ਮੈਂ ਲਿਸ਼ਟੈਂਡਰ ਸੇਵਾ ਦਾ ਸਟਾਫ ਚੁੱਕੀ, ਨੰਤਰ ਪ੍ਰਸ਼ਾਸਨ ਆ। ਤੇ ਤਕਰੀਬਨ 11:00 ਬਿਜਾਰ ਦੇ ਪਰ ਇੱਕ ਕੈਨੇਬੋਡੀ ਪਾਈ ਆ। ਜਿਹਨੂੰ ਕਹਿੰਦੇ ਕਿ ਪਹਿਲੇ ਮੂਰਲਾ ਹੈ, ਹਾਲੇ ਪ੍ਰੋਪਰਲੀ ਆਇਡੈਂਟੀਫਾਈ ਨਹੀਂ ਹੋਇਆ। ਤੇ ਉਹਨੇ ਦੇਖ ਕੇ ਬਾਕੀ ਆਇਡੈਂਟੀਫਿਕੇਸ਼ਨ ਦੇ ਕਾਰਨ ਇੱਕ ਫਾਰਮ ਭਰ ਦਿੱਤਾ। ਸੋ ਕੀ ਤੁਸੀਂ ਯਾਰ ਕਿਸ ਤਰ੍ਹਾਂ ਮੌਤ ਹੋਈ ਹੈ? ਤੇ ਜਿਹੜੇ ਟ੍ਰੌਲੀ ਜੋ ਜਿਹੜੇ ਮਤੇ ਲੈ ਕੇ ਆਉਂਦੇ ਨੇ, ਟ੍ਰੌਲੀ ਦਾ ਐਕਸੀਡੈਂਟ ਹੋ ਬੋਡੀ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਸੀ ਜੋ ਲੈ ਕੇ ਬੋਡੀ ਮਤਲਬ ਕਿ ਰੋਡ ਡੈਡ ਦਾ ਕੰਡੀਸ਼ਨ ਦੇ ਹਿਸਾਬ ਨਾਲ ਜੋ ਲੱਗਦਾ ਹੱਥ ਲਾ ਕੇ ਕਿ ਪਸ਼ੀ ਰਿਪਟ ਕਰਨਾ ਪੈਣਾ ਧੰਨਵਾਦ